ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਖੋਜਬੀਨ ਜਿਹੜੀ ਬੜੀ ਪੜਤਾਲੀਆ ਰਿਪੋਰਟ ਛਪੀ ਹੈ, ਜਿਹੜੇ ਪਿਛਲੇ ਸਾਲ ਅਸੀਂ ਬਾਰ-ਬਾਰ ਸੁਣਦੇ ਰਹੇ ਵੀ ਡਿਜੀਟਲ ਅਰੈਸਟ ਹੋ ਗਿਆ, ਕਿਸੇ ਨੂੰ ਫੋਨ ਤੇ ਕਿਹਾ ਵੀ ਤੇਰੇ ਵਾਰੰਟ ਨੇ ਤੇ ਤੇਰੇ ਤੇ ਆਹ ਕੇਸ ਨੇ, ਤੂੰ ਛੇਤੀ ਤੋਂ ਛੇਤੀ ਆਹ ਪੈਸੇ ਜਮ੍ਹਾਂ ਕਰਾ। ਕਰੋੜਾਂ ਰੁਪਈਏ ਲੋਕਾਂ ਤੋਂ ਇਸ ਤਰ੍ਹਾਂ ਨਾਲ ਮਰੁੱਠੇ ਗਏ ਤੇ ਇਸ ਕਿਸਮ ਦਾ ਦੱਸਿਆ ਗਿਆ ਸੀ ਵੀ 1,23,000 ਅਜਿਹੇ ਕੇਸ ਆਏ ਸੀ ਸਾਹਮਣੇ ਤੇ ਉਹਨਾਂ ਦੇ ਵਿੱਚ 1935 ਕਰੋੜ ਰੁਪਈਏ ਲੋਕਾਂ ਤੋਂ ਲੁੱਟੇ ਗਏ ਸੀਗੇ। ਉਹਨਾਂ ਵਿੱਚੋਂ ਇੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਖੋਜ ਪੜਤਾਲ ਹੈ ਜਿਹੜੀ 5 ਕਰੋੜ 85 ਲੱਖ ਰੁਪਏ ਦੀ ਜਿਹੜੀ ਹੈ ਉਹ ਇੰਡੀਅਨ ਐਕਸਪ੍ਰੈਸ ਨੇ ਕੀਤੀ ਹੈ। ਅੱਜ ਉਹਦੇ ਪਹਿਲੇ ਪੰਨੇ ਤੇ ਲੱਗੀ ਹੋਈ ਹੈ ਉਹ। ਤੇ ਉਹ ਦੱਸਦੇ ਆ ਵੀ ਇਹ ਜਿਹੜੀ ਲੁੱਟ ਖੋਹ ਹੈ ਤਿੰਨ ਤਹਿਆਂ 'ਚ ਹੁੰਦੀ ਰਹੀ ਹੈ ਤੇ ਉਹਦੇ ਵਿੱਚੋਂ ਜਿਹੜਾ ਹੈ ਇੱਕ ਜਿਹੜਾ ਅਕਾਊਂਟ ਹੈ ਉਸ ਤੋਂ 141 ਖਾਤਿਆਂ ਦੇ ਵਿੱਚ ਪੈਸੇ ਗਏ ਹੈ। ਪਹਿਲਾ ਜਿਹੜਾ ਦੱਸਦੇ ਹੈ ਵੀ 4 ਤੇ 5 ਸਤੰਬਰ 2024 ਨੂੰ, ਜਾਣੀ 4 ਸਤੰਬਰ ਨੂੰ ਪਹਿਲੇ ਦਿਨ 2 ਕਰੋੜ 88 ਲੱਖ ਰੁਪਈਏ 2:45 ਮਿੰਟ ਤੋਂ ਲੈ ਕੇ 2:47 ਮਿੰਟ, ਜਾਣੀ ਸਿਰਫ 2 ਮਿੰਟਾਂ 'ਚ 2 ਕਰੋੜ 88 ਲੱਖ ਰੁਪਈਏ ਜਿਹੜੇ ਹੈ ਉਹ ਪਿਊਸ਼ ਦੇ ਖਾਤੇ 'ਚ ਪਾਤੇ ICICI bank Jhajjar ਹਰਿਆਣੇ ਦੇ ਵਿੱਚ, ਉਹਦੇ ਖਾਤੇ 'ਚ ਪਾਤੇ। ਤੇ ਉਸ ਤੋਂ ਬਾਅਦ 2:52 ਮਿੰਟ ਤੋਂ ਲੈ ਕੇ 4:20 ਮਿੰਟ ਤੇ, ਜਾਣੀ ਸਿਰਫ 1 ਘੰਟਾ 28 ਮਿੰਟਾਂ ਦੇ ਵਿੱਚ ਉਹ ਪੈਸੇ ਨਾਲ ਦੀ ਨਾਲ ਕੱਢ ਲਏ। ਤੇ ਉਹ ਜਿਹੜੇ ਹੈ ਉਹਨਾਂ ਨੂੰ 28 ਖਾਤਿਆਂ 'ਚ, 10 ਬੈਂਕਾਂ ਦੇ 28 ਖਾਤਿਆਂ 'ਚ ਉਹਨਾਂ ਨੇ ਪਾ ਦਿੱਤਾ। ਉਹਨਾਂ 28 ਖਾਤਿਆਂ ਦੇ ਵਿੱਚੋਂ 11 ਖਾਤੇ ਜਿਹੜੇ ਹੈ ਉਹ ਦੋ ਜਣਿਆਂ ਦੇ ਨਾਂ ਤੇ ਗਏ। ਇੱਕ ਆਰ ਸ਼ਾਰਦਾ ਹੈਗੀ ਹੈ ਲੇਡੀ, ਟੇਲਰ ਦਾ ਕੰਮ ਕਰਦੀ ਹੈ, ਉਹਦੇ ਖਾਤੇ 'ਚ, ਤੇ ਇੱਕ ਐਨ ਰਵਿੰਦਰ ਹੈਗਾ ਕਾਰਪੈਂਟਰ, ਉਹਦੇ ਖਾਤੇ 'ਚ ਗਏ। ਪਹਿਲਾਂ ਉਹ 11 ਖਾਤੇ ਜਿਹੜੇ ਹੈ ਉਹ ਸ਼੍ਰੀ ਨਿਵਾਸ ਪਦਮਾਵਤੀ ਕੋਆਪਰੇਟਿਵ ਅਰਬਨ ਬੈਂਕ ਹੈਦਰਾਬਾਦ ਹੈ, ਉਹਦੇ 'ਚ ਗਏ। ਇਸ ਤਰ੍ਹਾਂ ਨਾਲ ਜਾਣੀ ਕਹਿਣ ਦਾ ਮਤਲਬ ਵੀ ਸਰਕਾਰ ਵੈਸੇ ਤਾਂ ਮੋਦੀ ਜੀ ਦਾ ਡ੍ਰੀਮ ਪ੍ਰੋਜੈਕਟ ਸ਼ੁਰੂ ਤੋਂ ਪਹਿਲੀ ਟਰਮ ਤੋਂ ਹੀ ਰਿਹਾ ਵੀ ਅਸੀਂ ਡਿਜੀਟਲ ਇੰਡੀਆ ਬਣਾ ਰਹੇ ਹਾਂ, ਡਿਜੀਟਲ ਕਰ ਰਹੇ ਹਾਂ। ਉਹ ਡਿਜੀਟਲ ਇੰਡੀਆ ਤਾਂ ਕਿੰਨਾ ਕੁ ਬਣਿਆ, ਉਹਦੇ 'ਚ ਕਿੰਨੀ ਕੁ ਸਫਲਤਾ ਹੋਈ, ਇਹਦੇ ਤਾਂ ਵੱਖਰੇ ਸਵਾਲ ਨੇ।
ਡਿਜੀਟਲ ਅਰੈਸਟ ਹੋ ਗਈ, ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਡਿਜੀਟਲੀ ਤੇ ਉਹਨਾਂ ਤੋਂ ਕਰੋੜਾਂ ਰੁਪਈਏ ਮਰੁੱਠ ਲਏ। ਤੇ ਇੱਕ ਵਾਰ ਨਹੀਂ, ਕਈ ਵਾਰ ਹੋਇਆ। ਤੇ ਇਸ ਤਰ੍ਹਾਂ ਵਾਰ-ਵਾਰ ਹੋਣ ਤੋਂ ਬਾਅਦ ਵੀ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਹੈ। ਇਹ ਤਾਂ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ। ਤੇ ਮੁੜ ਕੇ ਤੁਸੀਂ ਕੋਈ ਵੈਸੇ ਸਰਕਾਰ ਤੋਂ ਅਜਿਹੀ ਖਬਰ ਸੁਣੀ ਵੀ ਜਿਨ੍ਹਾਂ ਨੇ ਇਹ ਪੈਸੇ ਮਰੁੱਠੇ ਸੀ ਉਹਨਾਂ ਦੇ ਉੱਤੇ ਕੀ ਕੀ ਐਕਸ਼ਨ ਹੋ ਗਏ ਅੱਜ ਤੱਕ, ਕਿੰਨੇ ਬੰਦਿਆਂ ਤੇ ਹੋ ਗਏ ਤੇ ਉਹ ਕੌਣ ਸੀਗੇ ਅਸਲ 'ਚ? ਇਹ ਤਾਂ ਗਰੀਬ ਆਦਮੀਆਂ ਦੇ ਖਾਤਿਆਂ 'ਚ ਪੈਸੇ ਪਾਏ ਤੇ ਨਾਲ ਦੀ ਨਾਲ ਕੱਢ ਲਏ, ਗਰੀਬ ਆਦਮੀ ਦੇ ਖਾਤੇ 'ਚ ਪਾਏ, ਨਾਲ ਦੀ ਨਾਲ ਕੱਢ ਲਏ। ਉਹ ਤਾਂ ਇੱਕ ਤਰੀਕਾ, ਇੱਕ ਬਾਈਪਾਸ ਬਣ ਗਿਆ। ਅਸਲ ਜਿਹੜਾ ਪਾਸ ਹੈ ਕਿੱਥੇ ਗਿਆ, ਜਿਹੜੀ ਬਾਲ ਕਿੱਥੇ ਜਾ ਕੇ ਰੁਕੀ, ਉਹ ਜਿਹੜੀ ਹੈ ਉਹ ਜ਼ਰੂਰ ਉਹਦੀ ਖੋਜਬੀਨ ਸਰਕਾਰ ਨੂੰ ਦੱਸਣੀ ਚਾਹੀਦੀ ਹੈ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਸ਼ੁਭਾਂਸ਼ੂ ਸ਼ੁਕਲਾ ਜੀ ਸਾਡੇ ਜਿਹੜੇ ਸਪੇਸ ਦੇ ਵਿੱਚ ਗਏ ਆ, ਇੰਟਰਨੈਸ਼ਨਲ ਸਪੇਸ ਸੈਂਟਰ ਦੇ ਵਿੱਚ, ਤੇ ਉਹ 14 ਦਿਨ ਉੱਥੇ ਰਹਿਣੇ ਆ, ਬਹੁਤ ਸਾਰੀ ਉਹਨਾਂ ਨੇ ਖੋਜਬੀਨ ਕਰਨੀ ਹੈ। ਤੇ ਜਿਸ ਕੰਪਨੀ ਵੱਲੋਂ ਗਏ ਹੈ ਐਕਸੀਅਮ 4, ਉਸ ਕੰਪਨੀ ਦਾ ਭਾਰਤ ਦੀ ਇੱਕ ਕੰਪਨੀ ਸਕਾਈ ਰੂਟ ਏਅਰੋਸਪੇਸ ਨਾਲ ਸਮਝੌਤਾ ਹੈ। ਉਧਰੋਂ ਸਰਕਾਰੀ ਏਜੰਸੀਆਂ ਦਾ ਨਾਸਾ ਤੇ ਇਸਰੋ ਦਾ ਸਮਝੌਤਾ ਹੈ, ਇਧਰੋਂ ਇਹ ਪ੍ਰਾਈਵੇਟ ਕੰਪਨੀਆਂ ਦੋ ਨੇ। ਉਹ ਜਿਹੜੀ ਕੰਪਨੀ ਹੈ ਐਕਸੀਅਮ ਸਪੇਸ ਐਕਸੀਅਮ, ਉਹ ਜਿਹੜੀ ਹੈ ਉਹ ਨਾਸਾ ਤੋਂ ਰਿਟਾਇਰ ਹੋਏ ਬੰਦੇ ਇੰਜੀਨੀਅਰ ਜਿਹੜੇ ਹੋਰ ਨੇ ਉਹਨਾਂ ਨੇ ਬਣਾਈ ਹੋਈ ਹੈ, ਤੇ ਜਿਹੜੀ ਇੱਥੇ ਹੈ ਉਹ ਸਾਡੇ ਭਾਰਤੀ ਜਿਹੜੇ ਸਪੇਸ ਸਾਇੰਸ ਤੇ ਕੰਮ ਕਰਦੇ ਰਹੇ ਲੋਕ ਹੈ ਉਹਨਾਂ ਨੇ ਬਣਾਈ ਹੋਈ ਹੈ, ਉਹ ਪ੍ਰਾਈਵੇਟ ਕੰਪਨੀਆਂ ਨੇ। ਦੂਜੀ ਗੱਲ, ਤੇ ਉਹਦੇ ਤੇ ਜਿਹੜਾ ਭਾਸਕਰ ਅਖਬਾਰ ਹੈ ਉਸ ਨੇ ਦੱਸਿਆ ਵੀ ਸ਼ੁਭਾਂਸ਼ੂ ਮਿਸ਼ਰਾ ਨੂੰ ਉੱਥੇ ਭੇਜਣ ਲਈ ਸਾਡੀ ਸਰਕਾਰ ਨੇ, ਇਸਰੋ ਨੇ, ਮੋਦੀ ਜੀ ਉਹਨਾਂ ਨੇ 548 ਕਰੋੜ ਰੁਪਈਏ ਦੇ ਕੇ ਉਹ ਸੀਟ ਬੁੱਕ ਕਰਾਈ ਵੀ ਸਾਡਾ ਬੰਦਾ ਲੈ ਜਾਓ ਨਾਲ। ਬਿਨਾਂ ਸ਼ੱਕ ਉਸ ਬੰਦੇ ਦੀ ਕਾਬਲੀਅਤ ਤੇ ਸਾਨੂੰ ਕੋਈ ਸ਼ੱਕ ਨਹੀਂ, ਉਹਦੀ ਟ੍ਰੇਨਿੰਗ ਉਹਨਾਂ ਨੇ ਕਰਾਉਣੀ ਸੀ ਤੇ ਉਹਨੂੰ ਸੀਟ ਦਿੱਤੀ। 548 ਕਰੋੜ ਰੁਪਈਏ ਤੁਹਾਡੇ ਤੇ ਮੇਰੇ ਜੇਬਾਂ ਚੋਂ ਗਏ ਹੋਏ ਪੈਸੇ ਜਿਹੜੇ ਹੈ ਉਹਨਾਂ ਚੋਂ ਇਹ ਦਿੱਤੇ ਗਏ ਆ। ਤੇ ਕੰਮ ਉਹਨਾਂ ਨੇ ਕੀ ਕਰਨਾ? ਕੰਮ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ ਸਪੇਸ ਦੇ ਵਿੱਚ ਜਾਣ ਦਾ, ਬੰਦੇ ਭੇਜਣ ਦਾ ਜਿਹੜਾ ਕੰਮ ਹੈ ਅੱਗੇ ਆਉਣ ਵਾਲੇ ਸਮੇਂ 'ਚ ਉਹਨਾਂ ਵਾਸਤੇ ਕਰਨਾ ਹੈ। ਹੁਣ ਤੁਸੀਂ ਲਾ ਲਿਓ ਵੀ ਸਾਡੀ ਸਰਕਾਰ ਕਿਹਦੇ ਲਈ ਕੰਮ ਕਰ ਰਹੀ ਹੈ? ਸਾਡੇ ਲੋਕਾਂ ਲਈ ਕਰ ਰਹੀ ਹੈ ਜਾਂ ਕੁਝ ਲੋਕਾਂ ਵਾਸਤੇ ਕਰ ਰਹੀ ਹੈ, ਜਿਹੜੇ ਅਮੀਰ ਨੇ ਉਹਨਾਂ ਨੂੰ ਹੋਰ ਅਮੀਰ ਕਰਨ ਲਈ ਕਰ ਰਹੀ ਹੈ ਜਾਂ ਉਹਨਾਂ ਦੇ ਸ਼ੌਂਕ ਪਾਲਣ ਲਈ ਕਰ ਰਹੀ ਹੈ? ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ, ਉੱਤਰਾਖੰਡ ਦੇ ਵਿੱਚ ਇੱਕ ਬੀਜੇਪੀ ਦਾ ਸਾਬਕਾ ਐਮਐਲਏ ਸੁਰੇਸ਼ ਠਾਕੁਰ, ਤੇ ਉਹ ਉੱਥੋਂ ਦੀ ਜਵਾਲਪੁਰ ਸੀਟ ਤੋਂ ਐਮਐਲਏ ਰਿਹਾ, ਤੇ ਪਿੱਛੇ ਜੇ ਉਹਦੀਆਂ ਅਫਵਾਹਾਂ ਚੱਲੀਆਂ ਵੀ ਉਸ ਨੇ ਪਹਿਲਾ ਵਿਆਹ ਹੋਣ ਦੇ ਬਾਵਜੂਦ ਇੱਕ ਹੋਰ ਵਿਆਹ ਕਰਾ ਰੱਖਿਆ। ਉਹ ਅਫਵਾਹਾਂ ਤੋਂ ਬਾਅਦ ਪਿੱਛੇ 15 ਜੂਨ ਨੂੰ ਉਹ ਸ਼ਰੇਆਮ ਸਹਾਰਨਪੁਰ ਦੇ ਇੱਕ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਜਿਹੜੀ ਉਹਦੀ ਨਵੀਂ ਦੋਸਤ ਹੈਗੀ ਹੈ ਬਣੀ ਉਰਮਿਲਾ ਸਨਾਵਰ, ਉਸ ਦੇ ਨਾਲ ਉਹਨੇ ਸ਼ਰੇਆਮ ਐਲਾਨ ਕੀਤਾ ਵੀ ਅਸੀਂ ਦੋਨੇ ਵਿਆਹੇ ਹੋਏ ਹਾਂ।
ਪਹਿਲੀ ਪਤਨੀ ਤੋਂ ਅਜੇ ਤਲਾਕ ਨਹੀਂ ਲਿਆ ਹੋਇਆ, ਦੂਜਾ ਉਹਨੇ ਵਿਆਹ ਕਰਾ ਲਿਆ ਤੇ ਬੀਜੇਪੀ ਦੇ ਉੱਤੇ ਇਹਦੀਆਂ ਉਂਗਲਾਂ ਉੱਠੀਆਂ। ਬੀਜੇਪੀ ਨੇ ਆਪਣੇ ਵੱਲੋਂ ਪੱਲਾ ਝਾੜ ਕੇ ਉਹਨੂੰ ਕੁਝ ਦੇਰ ਲਈ ਸਸਪੈਂਡ ਕਰ ਦਿੱਤਾ। ਪਰ ਜਿਹੜੇ ਕਿਸੇ ਮੁਸਲਮਾਨ ਬੰਦੇ ਨੇ ਕਿਸੇ ਹਿੰਦੂ ਨਾਲ ਜਾਂ ਕਿਸੇ ਹੋਰ ਸ਼ਾਦੀ ਕੀਤੀ ਹੈ ਤੇ ਉਹਨਾਂ ਨੂੰ ਜੇਲ੍ਹਾਂ 'ਚ ਧੱਕੇ ਖਾਣੇ ਪਏ ਹੈ ਤੇ 4-4, 5-5 ਮਹੀਨਿਆਂ ਬਾਅਦ, 6-6 ਮਹੀਨਿਆਂ ਬਾਅਦ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਜਿਹੜਾ ਉੱਥੇ ਕਾਨੂੰਨ ਬਣਾਇਆ ਹੈ, ਜਿਹਦੇ ਬੜੀ ਵੱਡੀ ਪਿੱਠ ਠੋਕ ਰਹੀ ਹੈ ਬੀਜੇਪੀ ਵੀ ਅਸੀਂ ਯੂਨੀਫਾਰਮ ਸਿਵਲ ਕੋਡ ਇੱਥੇ ਲਾਗੂ ਕਰਤਾ, ਸਾਰੇ ਦੇਸ਼ 'ਚ ਲਾਗੂ ਕਰਨਾ ਹੈ ਤੇ ਉਸ ਨੂੰ ਇੱਕ ਆਦਰਸ਼ ਸੂਬੇ ਵਜੋਂ ਪੇਸ਼ ਕੀਤਾ ਜਾਂਦਾ ਵੀ ਇਹ ਇੱਕ ਸੂਬਾ ਹੈ ਜਿਹਨੇ ਯੂਨੀਫਾਰਮ ਸਿਵਲ ਕੋਡ ਲਾਗੂ ਕੀਤਾ। ਹੁਣ ਉਹ ਯੂਨੀਫਾਰਮ ਸਿਵਲ ਕੋਡ ਦੇ ਮੁਤਾਬਕ ਜਿਹੜੀਆਂ ਧਾਰਾਵਾਂ ਬਣਦੀਆਂ ਨੇ, ਉਹਨਾਂ ਤੇ ਸਜ਼ਾ ਉਹਨੂੰ ਕਦੋਂ ਹੋਊਗੀ, ਇਸ ਦੀ ਲੋਕ ਇੰਤਜ਼ਾਰ ਕਰ ਰਹੇ ਆ। ਹੁਣ ਤੱਕ ਕਿਉਂ ਨਹੀਂ ਹੋਈ? ਉਹਨੂੰ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ? ਇਸ ਗੱਲ ਲਈ ਵੀ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਦੂਜਾ ਜੇ ਕੋਈ ਮੁਸਲਮਾਨ ਬੰਦਾ ਹੈ ਤਾਂ ਉਹ ਫੜ ਕੇ ਅੰਦਰ ਹੈ, ਉਹਦੀ ਜ਼ਮਾਨਤ ਨਹੀਂ ਹੋਣ ਦਿੰਦੇ, ਉਹਦੇ ਤੇ ਨਾਲ ਹੋਰ ਧਾਰਾਵਾਂ ਠੋਕ ਦਿੰਦੇ ਹੈ। ਤੇ ਇੱਥੇ ਜਿਹੜਾ ਹੈ ਇਹਦੇ ਨਾਲ ਨਰਮੀ ਕਿਉਂ ਹੈ, ਦੂਹਰਾ ਕਿਉਂ? ਫਿਰ ਯੂਨੀਫਾਰਮ ਕਿੱਥੇ ਰਹਿ ਗਿਆ ਤੁਹਾਡਾ, ਜਿਹਨੂੰ ਤੁਸੀਂ ਯੂਨੀਫਾਰਮ ਕਹਿੰਦੇ ਹੋ? ਇਕਸਾਰ ਸਿਵਲ ਕੋਡ ਫਿਰ ਕਿੱਥੇ ਰਹਿ ਗਿਆ? ਇਹ ਤਾਂ ਇਹਦਾ ਮਤਲਬ ਹੈ ਕਿਸੇ ਹੋਰ ਲਈ ਹੈ। ਇਕਸਾਰ ਸਿਵਲ ਕੋਡ ਦਾ ਤਾਂ ਨਾਂ ਹੈ, ਵਰਤਣਾ ਕਿਸੇ ਹੋਰ ਤੇ ਹੈ ਤੇ ਆਪਦੇ ਬੰਦਿਆਂ ਨੂੰ ਵਿੱਚੋਂ ਲੰਘਾ ਦੇਣਾ ਹੈ। ਇਸੇ ਕਿਸਮ ਦੀ ਇੱਕ ਹੋਰ ਖਬਰ ਯੂਪੀ ਤੋਂ ਆਈ ਹੈ ਮਾੜੀ, ਇਹ ਵੱਖਰੀ ਤਰ੍ਹਾਂ ਦੀ ਹੈ, ਥੋੜ੍ਹੀ ਜਿਹੀ ਡਿਫਰੈਂਟ ਹੈ। ਉੱਥੇ ਦਾ ਜਿਹੜਾ ਹਮੀਰਪੁਰ ਇੱਕ ਇਲਾਕਾ ਹੈਗਾ ਯੂਪੀ ਦਾ, ਉੱਥੇ ਇੱਕ ਪੁਲ ਹੈ ਜਿਹੜਾ, ਉਹ ਪੁਲ ਮੁਰੰਮਤ ਹੋਣੀ ਸੀ, ਉਹਨੂੰ ਪੁਲਿਸ ਵਾਲਿਆਂ ਨੇ ਨਾਕਾ ਲਾ ਕੇ ਰੋਕਿਆ ਹੋਇਆ। ਉੱਥੇ ਇੱਕ ਬੰਦੇ ਜਿਹੜੇ ਹੈ ਉਹ ਗੱਡੀ ਦੇ ਵਿੱਚ ਆਪਣੀ ਮਾਂ ਦੀ ਲਾਸ਼ ਲੈ ਕੇ ਆਉਂਦੇ ਆ ਤੇ ਲੰਘਣਾ ਚਾਹੁੰਦੇ ਆ। ਬੜੀਆਂ ਮਿੰਨਤਾਂ ਕਰਦੇ ਆ, ਪੁਲਿਸ ਵਾਲੇ ਲੰਘਣ ਨਹੀਂ ਦਿੰਦੇ। ਉਹਨਾਂ ਦੇ ਕੋਲ ਹੀ, ਉਹਨਾਂ ਦੇ ਹੁੰਦਿਆਂ ਹੀ ਇੱਕ ਬੀਜੇਪੀ ਦਾ ਐਮਐਲਏ ਆ ਜਾਂਦਾ ਹੈ ਤੇ ਉਹ ਜਿਹੜਾ ਐਮਐਲਏ ਹੈ ਜਦੋਂ ਆਉਂਦਾ ਤਾਂ ਉਹਦੀ ਕਾਰ ਲੰਘਾ ਦਿੱਤੀ ਜਾਂਦੀ ਹੈ ਤੇ ਉਹਨਾਂ ਵਿਚਾਰੇ ਗਰੀਬਾਂ ਨੂੰ ਸਟ੍ਰੈਚਰ ਤੇ ਪਾ ਕੇ ਆਪਣੀ ਮਾਂ ਦੀ ਲਾਸ਼ ਆਪਣੇ ਮੋਢਿਆਂ ਤੇ ਚੱਕ ਕੇ ਪੁਲ ਲੰਘਾ ਕੇ ਫਿਰ ਜਿੱਥੇ ਆਪਣੇ ਜਾਣਾ ਹੈ ਉੱਥੇ ਜਾਣਾ ਪਿਆ। ਇਹ ਦੂਹਰੇ ਕਿਰਦਾਰ ਜਿਹੜੇ ਹੈ ਇਹ ਬਹੁਤ ਮਾੜੇ। ਜੇ ਉਹ ਪੁਲ ਸੇਫ ਨਹੀਂ ਹੈਗਾ, ਫਿਰ ਐਮਐਲਏ ਦੀ ਕਾਰ ਕਾਹਨੂੰ ਵਿੱਚ ਡੋਬਣੀ ਹੈ? ਉਹਨੂੰ ਵੀ ਨਹੀਂ ਸੀ ਜਾਣ ਦੇਣਾ ਚਾਹੀਦਾ ਜੇ ਇਹਨਾਂ ਦੀ ਕਾਰ ਕੋਈ ਨੁਕਸਾਨ ਕਰਦੀ ਸੀ। ਇਹ ਦੂਹਰੀਆਂ ਗੱਲਾਂ ਨਹੀਂ ਚੱਲਣੀਆਂ ਚਾਹੀਦੀਆਂ। ਦੋਸਤੋ, ਇੱਕ ਇਜ਼ਰਾਈਲ ਦੇ ਉੱਤੋਂ ਖਬਰ ਆ ਰਹੀ ਹੈ। ਉੱਥੋਂ ਦਾ ਜਿਹੜਾ ਅਖਬਾਰ ਹੈ ਹਾਰਟੇਜ਼, ਉਸ ਨੇ ਇੱਕ ਹੋਰ ਖੁਲਾਸਾ ਕੀਤਾ। ਕੱਲ੍ਹ ਤਾਂ ਇਹ ਕਿਹਾ ਸੀ ਵੀ ਜਿਹੜੀਆਂ ਉੱਥੋਂ ਦੀ ਜਿਹੜੀ ਫੌਜ ਹੈ, ਆਈਡੀਐਫ ਹੈ, ਇਜ਼ਰਾਈਲੀ ਡਿਫੈਂਸ ਫੋਰਸਿਸ ਹੈ ਜਿਹੜੇ, ਉਹਨਾਂ ਨੂੰ ਹੁਕਮ ਹੈ ਵੀ ਜਦੋਂ ਲੋਕ ਰਾਸ਼ਨ ਲੈਣ ਲਈ ਭੀੜ 'ਚ ਇਕੱਠੇ ਹੁੰਦੇ ਆ ਉਦੋਂ ਗੋਲੀਆਂ ਚਲਾਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਮਰਨ। ਉਹਦਾ ਉਹਨਾਂ ਨੇ ਵੈਸੇ ਖੰਡਨ ਕੀਤਾ, ਪਰ ਗੱਲ ਇਹ ਹੈ ਮਰਦੇ ਵੀ ਐਂ ਨੇ ਲੋਕ। ਤੇ ਹੁਣ ਇੱਕ ਖਬਰ ਇਹ ਆਈ ਕਿ ਵੀ ਜਿਹੜਾ ਉਹਨਾਂ ਨੂੰ ਉੱਥੇ ਖਾਦ ਪਦਾਰਥ ਦਿੱਤਾ ਜਾਂਦਾ ਹੈ ਸਹਾਇਤਾ ਵਜੋਂ, ਕਹਿਣ ਨੂੰ ਵੀ ਅਸੀਂ ਮਨੁੱਖੀ ਆਧਾਰ ਦੇ ਉੱਤੇ ਉਹਨਾਂ ਨੂੰ ਪੇਟ ਨੂੰ ਖਾਣ ਲਈ ਰੋਟੀ ਦੇ ਰਹੇ ਹਾਂ, ਅਮਰੀਕਾ ਕਹਿੰਦਾ ਅਸੀਂ ਦੇ ਰਹੇ ਹਾਂ, ਪਰ ਜਾਂਦਾ ਉਹ ਇਜ਼ਰਾਈਲ ਦੀ ਨਿਗਰਾਨੀ ਥੱਲੇ ਹੈ। ਪਤਾ ਇਹ ਲੱਗ ਰਿਹਾ ਵੀ ਉਸ ਖਾਣੇ ਦੇ ਵਿੱਚ ਜਿਹੜੀਆਂ ਨਸ਼ੀਲੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ, ਡਰੱਗਜ਼ ਪਾਏ ਜਾਂਦੇ ਹੈ, ਤਾਂ ਕਿ ਉਹ ਜਿਹੜੇ ਲੋਕ ਖਾਣ ਤੇ ਉਹ ਉਸ ਕੰਮ ਦੇ ਵਿੱਚ ਲੱਗ ਜਾਣ, ਕੋਈ ਅੱਗੇ ਵਾਸਤੇ ਬੰਦੇ ਹੀ ਨਾ ਬਚਣ ਉਹ। ਇਸ ਕਿਸਮ ਦਾ ਵੀ ਚੱਲ ਰਿਹਾ। ਇਹਦੀ ਕਈ ਲੋਕਾਂ ਨੇ ਪੁਸ਼ਟੀ ਕੀਤੀ ਹੈ। ਹਾਰਟੇਜ ਅਖਬਾਰ ਨੇ ਇਹਦੀ ਰਿਪੋਰਟ ਲਾਈ ਹੈ ਤੇ ਇੰਡੀਅਨ ਐਕਸਪ੍ਰੈਸ ਨੇ ਉਹਦਾ ਰੈਫਰੈਂਸ ਦੇ ਕੇ ਇਹਦੇ ਤੇ ਗੱਲ ਕੀਤੀ ਹੈ। ਤੇ ਜਿਹੜੀ ਚੀਜ਼ ਪਾਈ ਜਾਂਦੀ ਹੈ ਉਹ ਆਕਸੀਕੋਡੋਨ ਚੀਜ਼ ਹੈ ਨਸ਼ੇ ਵਾਲੀ, ਜਿਹੜੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਲਾਸਟ ਗੱਲ ਸ਼ਸ਼ੀ ਥਰੂਰ ਜੀ ਬਾਰੇ। ਪਿਛਲੇ ਦਿਨਾਂ ਤੋਂ ਬੜੀ ਬਹਿਸ ਚੱਲ ਰਹੀ ਹੈ, ਅਜੇ ਵੀ ਚੱਲੀ ਜਾਂਦੀ ਹੈ ਵੀ ਭਾਰਤੀ ਸੰਵਿਧਾਨ ਦੀ ਜਿਹੜਾ ਪ੍ਰੀਐਮਬਲ ਹੈ ਉਹਦੇ ਵਿੱਚੋਂ ਸਮਾਜਵਾਦ ਤੇ ਧਰਮ ਨਿਰਪੱਖਤਾ ਕੱਢ ਦਿੱਤੇ ਜਾਣ। ਤੇ ਪਹਿਲਾਂ ਪਰਸੋਂ ਜਿਹੜਾ ਆਪਣਾ ਅਸਾਮ ਦਾ ਮੁੱਖ ਮੰਤਰੀ ਹੈ ਉਹ ਕਹਿੰਦਾ ਮੈਂ ਕੱਟੜ ਹਿੰਦੂ ਹਾਂ 100%, ਮੈਂ ਧਰਮ ਨਿਰਪੱਖ ਕਿਵੇਂ ਹੋ ਸਕਦਾ, ਮੈਂ ਤਾਂ ਧਰਮ ਨਿਰਪੱਖ ਹੋ ਹੀ ਨਹੀਂ ਸਕਦਾ। ਜਿਵੇਂ ਕਿ ਕੋਈ ਵੀ ਧਰਮ ਹੈ ਜਿਹੜਾ ਦੂਜੇ ਧਰਮ ਦੇ ਬਾਰੇ 'ਚ ਚੰਗਾ ਨਹੀਂ ਸੋਚ ਸਕਦਾ, ਉਹਨਾਂ ਦਾ ਸਤਿਕਾਰ ਨਹੀਂ ਕਰ ਸਕਦਾ, ਮੈਂ ਤਾਂ ਕੱਟੜ ਆਂ ਤੇ ਕੱਟੜ ਹੀ ਰਹੂੰਗਾ। ਇਹ ਤਾਂ ਮਤਲਬ ਅੱਤਵਾਦ ਹੋ ਗਿਆ ਨਾ ਫਿਰ ਇੱਕ ਕਿਸਮ ਦਾ। ਤੇ ਉਸ ਬਹਿਸ ਦੇ ਵਿੱਚ ਜਦੋਂ ਇਹ ਆਈ ਤੇ ਰਾਹੁਲ ਗਾਂਧੀ ਨੇ ਬਿਆਨ ਦੇ ਦਿੱਤਾ ਵੀ ਉਹ ਤਾਂ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਆ। ਉਹਦੇ ਸਪਸ਼ਟੀਕਰਨ ਦੇ ਵਿੱਚ ਸ਼ਸ਼ੀ ਥਰੂਰ ਜੀ ਲਿਖ ਰਹੇ ਹੈ ਵੀ ਜਦੋਂ ਗੋਲਵਾਲਕਰ ਨੇ ਸੰਵਿਧਾਨ ਦਾ ਵਿਰੋਧ ਕੀਤਾ ਸੀ ਤੇ ਕਿਹਾ ਸੀ ਵੀ ਮਨੂ ਸਮ੍ਰਿਤੀ ਦਾ ਤਾਂ ਇਹਦੇ 'ਚ ਇੱਕ ਅੱਖਰ ਵੀ ਨਹੀਂ ਗਾ, ਇਹ ਤਾਂ ਸੰਵਿਧਾਨ ਹੀ ਗਲਤ ਹੈ, ਵੀ ਉਦੋਂ ਗੱਲ ਹੋਰ ਸੀ, ਹੁਣ ਆਰਐਸਐਸ ਬਦਲ ਗਈ, ਹੁਣ ਉਹ ਇਹੋ ਜਿਹਾ ਸਟੈਂਡ ਉਹਦਾ ਨਹੀਂ ਰਿਹਾ। ਜਾਣੀ ਉਹਦਾ ਸਪਸ਼ਟੀਕਰਨ ਆਰਐਸਐਸ ਨਹੀਂ ਦੇ ਰਹੀ, ਬੀਜੇਪੀ ਨਹੀਂ ਦੇ ਰਹੀ, ਸ਼ਸ਼ੀ ਥਰੂਰ ਜੀ ਦੇ ਰਹੇ ਹੈ। ਹੋ ਸਕਦਾ ਹੈ ਕਿ ਉਹ ਬਾਹਰੋਂ ਭਗਵਾਂ ਪਾਉਣਾ ਰਹਿੰਦਾ ਹੈ, ਅੰਦਰੋਂ ਤਾਂ ਉਹ ਭਗਵੇਂ ਹੋ ਹੀ ਚੁੱਕੇ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।